ਅੰਮ੍ਰਿਤਸਰ ਛਾਉਣੀ 'ਚ ਕੋਠੀ ਨੰਬਰ 19 ਤੇ ਕਬਜ਼ਾ ਕਰਨ ਲਈ ਬੁੱਧਵਾਰ ਨੂੰ ਫੌਜ, ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ। ਇਸ ਦੇ ਵਿਰੋਧ ਵਿੱਚ ਕੋਠੀ ਵਿੱਚ ਰਹਿੰਦੇ ਸਮੂਹ ਪਰਿਵਾਰਾਂ ਨੇ ਰੋਸ ਪ੍ਰਗਟ ਕੀਤਾ ਅਤੇ ਇਸ ਸਮੇਂ ਸਮਾਜ ਸੇਵੀ ਮਨਦੀਪ ਸਿੰਘ ਮੰਨਾ ਅਤੇ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਦੇ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਸ਼ਸ਼ੀ ਗਿੱਲ, ਕੁਮਾਰ ਦਰਸ਼ਨ, ਵਰੁਣ ਸ਼ਰੀਨ, ਕਮਲ ਕੁਮਾਰ, ਗੁਰਪ੍ਰਤਾਪ ਸਿੰਘ ਟਿੱਕਾ, ਮਹੰਤ ਰਾਕੇਸ਼ ਨਾਥ ਸਮੇਤ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾਕਈ ਕੋਈ ਸੰਗਤ ਇਕੱਠੀ ਹੋਈ ਹੈ, ਆਪਣੀਆਂ ਸਾਰੇ ਰੁਝੇਵੇਂ ਛੱਡ ਕੇ, ਗੱਲਾਂ ਬਾਤਾਂ ਛੱਡ ਕੇ ਇੱਧਰ ਗੌਰ ਦੇਣ ਦੀ ਲੋੜ ਹੈ। ਹੁਣ ਦੋ ਕੁ ਜੈਕਾਰੇ ਜੋ ਮਹਾਰਾਜ ਜੀ ਦੇ ਨਾਮ ਦੇ ਲੱਗਣਗੇ, ਉਸ ਤੋਂ ਬਾਅਦ ਜਿਹੜਾ ਕਿ ਪ੍ਰਚਾਰ ਕੀਤਾ ਜਾਏਗਾ। ਜੋ ਬੋਲੇ ਸੋ ਨਿਰਭੈ। ਔਰ ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰ ਹਰੀਨਾਥ ਮਹਾਰਾਜ ਕੀ ਜੈ। ਮੈਂ ਮਿੱਤਰੋ ਹਾਜ਼ਰ ਹਜ਼ੂਰ ਗੱਦੀ ਤੇ ਵਿਰਾਜਮਾਨ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਮਹਾਰਾਜ ਕੀ
ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਛਾਉਣੀ ਕੈਂਟ ਦੇ ਵਿੱਚ ਸੰਤ ਸਮਾਜ ਔਰ ਮੇਰਾ ਸਮਾਜ ਸਾਰਾ ਜਿਹੜਾ ਉਹ ਪਹੁੰਚਿਆ ਵਾ, ਕਿਉਂਕਿ ਉਹ ਗਰੀਬਾਂ ਦੇ ਘਰ ਢਾਉਣ ਵਾਸਤੇ ਕਹਿੰਦੇ ਕਿ ਸੁਪਰੀਮ ਕੋਰਟ ਦਾ ਆਰਡਰ ਆਇਆ ਸੀ, ਉਹਦੇ ਵਿੱਚ ਜਿਹੜਾ ਸਾਰਾ ਸਮਾਜ ਡਟ ਕੇ ਖੜਾ ਵਾ। ਉਹਨਾਂ ਦੇ ਘਰ ਨੂੰ ਕਿਸੇ ਨੂੰ ਵੀ ਆਂਚ ਨਹੀਂ ਆਉਣ ਦਿੱਤੀ ਜਾਊਗੀ। ਜਿਹੜਾ ਢਾਊਗਾ ਤੇ ਸਰਕਾਰ ਦੀ ਵੀ ਇੱਟ ਨਾਲ ਇੱਟ ਖੜਕਾਈ ਜਾਏਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ, ਪ੍ਰਸ਼ਾਸਨ ਨਾਲ ਹੁਣ ਕੀ ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਇਹੋ ਗੱਲਬਾਤ ਹੋਈ ਆ ਕਿ ਹੁਣ ਉਹ ਗੇੜਾ ਮਾਰ ਕੇ ਚਲ ਗਏ ਆ, ਉਹ ਦੇਖ ਕੇ ਗਏ ਆ ਵੀ ਕਹਿੰਦੇ ਰਿਪੋਰਟ ਜਿਹੜੀ ਹੈ ਪਿੱਛੇ ਪਹੁੰਚਾਈ ਜਾਊਗੀ, ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪ੍ਰਸ਼ਾਸਨ ਦੇ ਨਾਲ ਬਿਲਕੁਲ ਵਧੀਆ ਟਾਕ ਹੋਈ ਆ। ਬੇਘਰ ਨਹੀਂ ਹੋਣ ਦਿੱਤਾ ਜਾਵੇਗਾ, ਇਹਨਾਂ ਦੀ ਛੱਤ ਦਾ ਨੁਕਸਾਨ ਨਹੀਂ ਹੋਏਗਾ। ਜੇਕਰ ਪ੍ਰਵਾਸੀਆਂ ਨੂੰ ਫਲੈਟ ਦਿੱਤੇ ਜਾ ਸਕਦੇ ਜਿਹੜੇ 100 150 ਸਾਲ ਤੋਂ ਰਹਿੰਦੇ ਆ, ਉਹਨਾਂ ਨੂੰ ਬੇਘਰ ਨਹੀਂ ਹੋਣ ਦਿੱਤਾ ਜਾਏਗਾ। ਕਹਿਣ ਦਾ ਭਾਵ ਕਿ ਇਹ ਜੇਕਰ ਕੋਰਟ ਦਾ ਆਰਡਰ ਹੈ ਤੇ ਸਰਕਾਰਾਂ ਨੂੰ ਚਾਹੀਦਾ, ਇੱਕ ਪਾਸੇ ਕਹਿੰਦੇ 15-15 ਲੱਖ ਖਾਤੇ 'ਚ ਆਏਗਾ, ਨਾ ਉਹ ਤੇ ਇਹਨੂੰ 10-10 ਲੱਖ ਦੇ ਕੇ ਆਪਣਾ ਘਰ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ, ਨਹੀਂ ਤੇ ਕਾਰਪੋਰੇਸ਼ਨ ਕੋਲ, ਸਰਕਾਰ ਕੋਲ ਬੜੀਆਂ ਜਗ੍ਹਾ ਹੈਗੀਆਂ, ਇਹਨਾਂ ਨੂੰ 5-5 ਮਰਲੇ ਦਾ ਪਲਾਟ ਦੇ ਆਪਣੇ ਘਰ ਆਪ ਬਣਾ ਲੈਣ। ਧੰਨਵਾਦ। ਪ੍ਰਸ਼ਾਸਨ ਕਹਿੰਦੇ ਕਿ ਅਸੀਂ ਰਿਪੋਰਟ ਵਧੀਆ ਦੇ ਕੇ ਡੀਸੀ ਪਰਮਿਸ਼ਨ ਲੈ ਕੇ ਦੇਵਾਂਗੇ, ਜੇ ਇਹਨਾਂ ਨੂੰ ਕੱਢਣੇ ਵੀ ਪਿਆ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਧੰਨਵਾਦ।
ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੰਤ ਰਕੇਸ਼ ਨਾਥ, ਜਨਰਲ ਸੈਕਟਰੀ ਸੰਤ ਮਹਾਸਭਾ ਭਾਰਤ, ਜੋ ਕਿ ਅੱਜ ਕਚਹਿਰੀ ਛਾਉਣੀ ਕੈਂਟ ਦੇ ਵਿੱਚ ਜੋ 35 ਪਰਿਵਾਰ ਰਹਿ ਰਹੇ ਸੀ, ਉਹਨਾਂ ਨੂੰ ਉਠਾਉਣ ਦਾ ਸੁਪਰੀਮ ਕੋਰਟ ਵੱਲੋਂ ਆਰਡਰ ਜਿਹੜਾ ਦਿੱਤਾ ਗਿਆ ਸੀ ਉਹਨਾਂ ਦੇ ਘਰ ਤੋੜਨ ਦਾ। ਅਸੀਂ ਔਰ ਸਹਿ ਪਾਤਸ਼ਾਹ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ, ਸੰਤ ਸਮਾਜ ਦੀ ਰਹਿਨੁਮਾਈ ਹੇਠ ਔਰ ਸਾਰੀ ਸੰਗਤ ਦੀ ਜੋ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤ ਹੈ, ਉਹ ਅੱਜ ਆ ਕੇ ਇੱਥੇ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ ਔਰ ਪ੍ਰਸ਼ਾਸਨ ਦਾ ਜਿਹੜਾ ਕਿ ਵਿਰੋਧ ਕੀਤਾ ਗਿਆ, ਜਿਹੜਾ ਕਿ ਇੱਧਰ 35 ਪਰਿਵਾਰਾਂ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਸਰਕਾਰ ਨੂੰ ਅਪੀਲ ਕਰਦੇ ਹਾਂ, ਆਦੇਸ਼ ਕਰਦੇ ਹਾਂ ਕਿ ਇਹਨਾਂ 35 ਪਰਿਵਾਰਾਂ ਦੇ ਸਿਰ ਤੇ ਹੱਥ ਰੱਖਿਆ ਜਾਵੇ, ਇਹਨਾਂ ਨੂੰ ਉਜਾੜਨ ਦੀ ਬਜਾਏ ਇਹਨਾਂ ਨੂੰ ਵਸਾਇਆ ਜਾਵੇ ਔਰ ਜੇ ਇਹਨਾਂ ਨਾਲ ਕੋਈ ਵੀ ਅਜਨਬੀ ਜਾਂ ਇਹਨਾਂ ਨੂੰ ਛੇੜਛਾੜ ਹੁੰਦੀ ਹੈ ਜਾਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ 'ਚ ਸੰਤ ਸਮਾਜ ਜਿਹੜਾ ਕਿ ਵੱਧ ਚੜ੍ਹ ਕੇ ਸਹਿਯੋਗ ਦੇਵੇਗਾ ਔਰ ਸਰਕਾਰ ਦਾ ਵਿਰੋਧ ਕਰੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹਾਂਜੀ, ਮੈਂ ਰਕੇਸ਼ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ, ਧੂਣਾ ਸਾਹਿਬ ਟਰਸਟ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪੁਰਾਣੇ ਸਮੇਂ ਦੇ ਵਿੱਚੋਂ ਲੋਕ ਰਹਿ ਰਹੇ ਨੇ। ਸੁਪਰੀਮ ਕੋਰਟ ਤੱਕ ਉਹਨਾਂ ਨੇ ਆਪਣੀ ਫਾਈਟ ਲੜੀ ਹੈ, but it has been found ਕਿ ਉਹ ਇੱਥੇ ਇਲੀਗਲ ਆਕੂਪੈਂਟ ਨੇ ਤੇ ਆਰਡਰ ਸੀਗੇ ਟੂ ਵਕੇਟ ਦਾ ਪ੍ਰੈਮਿਸਿਸ। ਅੱਜ ਅਸੀਂ ਉਸ ਮੁਹਿੰਮ ਤਹਿਤ ਹੀ ਇੱਥੇ with force and with proper planning ਆਏ ਸੀਗੇ, ਬਟ ਉੱਥੇ ਲਾਅ ਐਂਡ ਆਰਡਰ the situation ਹੋਣ ਕਰਕੇ ਉਹਨਾਂ ਨੇ ਕੁਝ ਪੁਆਇੰਟਸ ਸਾਡੇ ਸਾਹਮਣੇ ਰੇਜ਼ ਕੀਤੇ ਕਿ ਜਿਹੜੇ ਕੋਰਟ ਦੇ ਆਰਡਰਸ ਨੇ ਉਹ ਲਿਮਿਟਿਡ ਟੂ 13 ਕਨਾਲਸ ਨੇ ਤੇ 6 ਕਨਾਲ ਆਲਰੇਡੀ ਕਬਜ਼ੇ 'ਚ ਹੈਗਾ, 6 ਕਨਾਲ ਹੋਰ ਦੇ ਕੇ ਉਹਨਾਂ ਨੂੰ ਇੱਥੇ ਰੱਖਿਆ ਜਾ ਸਕਦਾ। ਜੋ ਉਹਨਾਂ ਨੇ ਕਿਹਾ ਉਹਨੂੰ ਅਸੀਂ ਕੋਰਟ ਦੇ ਆਰਡਰਸ ਨਾਲ ਵੈਰੀਫਾਈ ਕਰਾਂਗੇ, ਸਾਡੇ ਰੈਵਨਿਊ ਰਿਕਾਰਡ ਨਾਲ ਵੈਰੀਫਾਈ ਕਰਾਂਗੇ, because we don't want ਕਿ ਅਸੀਂ ਕੋਰਟ ਦੇ ਆਰਡਰਸ ਦੀ ਉਲੰਘਣਾ ਕਰੀਏ ਤੇ ਨਾ ਹੀ ਕਿਸੇ ਨਾਲ ਕੋਈ ਅਨਜਸਟ ਉਹ ਹੋਵੇ, and we'll try our best ਕਿ ਜੋ ਲਾਫੁਲ ਹੈ ਉਹੀ ਹੋਏ।
ਸਰ, ਇਹਨਾਂ ਵੱਲੋਂ ਕੀ ਕਿਹਾ ਗਿਆ ਹੈ, ਰਸਤਾ ਕੀ ਤੁਹਾਡੇ ਵੱਲੋਂ ਕੱਢਿਆ ਗਿਆ ਇਹਦਾ ਵਿਚਲਾ, ਕਿਉਂਕਿ ਕੋਰਟ ਦੇ ਆਰਡਰ ਨੇ ਸਟੇ ਨੇ?
ਵਿਚਲਾ ਕੋਈ ਰਸਤਾ ਨਹੀਂ ਹੁੰਦਾ ਜੀ, ਕਾਨੂੰਨ ਕਾਨੂੰਨ ਹੁੰਦਾ।
ਹੂੰ ਹੂੰ
ਇਹ ਕਹਿ ਰਹੇ ਨੇ ਵੀ ਜਿਹੜੇ ਕੋਰਟ ਦੇ ਆਰਡਰਸ ਨੇ ਉਹ ਇੱਕ ਸਪੈਸੀਫਿਕ ਚੰਕ ਆਫ ਲੈਂਡ ਤੇ ਨੇ।
ਜੀ।
ਅਸੀਂ ਉਹੀ ਚੀਜ਼ ਆਪਣੇ ਰੈਵਨਿਊ ਰਿਕਾਰਡ ਦੇ ਵਿੱਚ ਤੇ ਕੋਰਟ ਦੀਆਂ ਡਾਇਰੈਕਸ਼ਨਸ ਦੇ ਵਿੱਚ ਵੈਰੀਫਾਈ
ਅੱਜ ਤੁਸੀਂ ਹੁਣ ਖਾਲੀ ਕਰਾ ਕੇ ਜਾਓਗੇ ਜਾਂ ਫਿਰ ਇਹਨਾਂ ਦੀ ਗੱਲ ਸੁਣ ਕੇ ਹੁਣ ਆਪਾਂ ਰਿਪੋਰਟ ਬਣਾ ਕੇ ਤਿਆਰ ਕਰਾਂਗੇ?
ਜੇ ਅੱਜ ਸਾਡਾ ਵੈਰੀਫਾਈ ਹੋ ਜਾਂਦਾ, ਫਿਰ ਉਸ ਤੋਂ ਬਾਅਦ ਅਸੀਂ ਅਗਲਾ ਕੋਰਸ ਆਫ ਐਕਸ਼ਨ ਉਸ ਤੋਂ ਬਾਅਦ ਹੀ ਡਿਸਾਈਡ ਕਰ ਪਾਵਾਂਗੇ।